ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੁਹਾਡਾ। ਤੇ ਤੇਲ ਆਪਣਾ ਤੁਹਾਨੂੰ ਪਤਾ ਕੱਲ ਖਤਮ ਹੋ ਗਿਆ ਸੀ, ਤੁਹਾਨੂੰ ਦੱਸਿਆ ਸੀ ਰਾਤ ਨਾ ਵੀ ਲੈ ਕੇ ਆਵਾਂ ਕੱਲ। ਸਾਰੇ ਫਿਰ ਗੁਰਦੇਵ ਤੇਲ ਲੈਣ ਗਿਆ ਵਾ ਸੀਗਾ ਤੇ ਮੈਂ ਰਿਪੇਅਰ ਵਾ ਮਸ਼ੀਨ ਦਾ ਪਲੇਟ ਯੂਜ਼ ਕੀਤਾ ਸੀਗਾ। ਤੇ ਦੋ ਡਰਮ ਕੇਰਾਂ ਲਿਆਂਦੇ, ਬਾਕੀ ਬਾਅਦ ਚ ਵੇਖ ਲਾਂਗੇ। ਤੇ ਦੋ ਡਰਮ ਲਿਆਂਦੇ ਆ, 450 ਲੀਟਰ ਪੈ ਜਾਂਦਾ ਦੋਨਾਂ ਚ। 220 ਲੀਟਰ ਇਹ ਚ ਪਾਇਆ, 230 ਲੀਟਰ ਉਹ ਚ ਪੈ ਜਾਂਦਾ। ਦੋਨੇ ਭਰਾ ਲਿਆਂਦੇ ਕਰੀ। ਤੇ ਮੱਖਣੀ ਵੀ ਪਹੁੰਚ ਗਿਆ ਤੇ ਗੁਰਦੇਵ ਦੇ ਅੱਖਾਂ 'ਚ ਨੀਂਦ ਆ, ਕਿਉਂਕਿ ਸਵੇਰੇ ਸਵੇਰੇ ਉੱਠਿਆ ਨਾ, ਨੀਂਦ ਤਾਂ ਫਿਰ ਬੰਦੇ ਦੇ ਹੋਣੀ ਆ। ਕੰਨੀ ਪਰਨੇ ਲਾ ਗੁਰਦੇਵ ਬਾਈ। ਹਾਂ, ਟੇਢਾ ਕਰ ਲਾ ਉਹਨੂੰ। ਹਾਂ, ਘੁਮਾ ਲਾ ਹੁਣ ਕੰਨੀ ਪਰਨੇ ਪਰੇ ਨੂੰ। ਹਾਂ, ਸਿਆਣੇ ਆ, ਹੌਲੀ ਹੌਲੀ ਫੇਰ ਹੀ ਲੱਗਣਗੇ ਇਹ। ਐ ਕੰਨੀ ਦੇ ਕਰਕੇ ਲਾ ਦੇ ਨਾਲ ਉਹਦੇ। ਆ ਸਾਡਾ ਇੱਕ ਬੰਦਾ ਆਇਆ ਨਹੀਂ, ਪਤਾ ਨਹੀਂ ਕੀ ਚੱਕਰ ਆ। ਪਰੇ ਲਾ ਲਾ, ਪਰੇ ਮੁੜ ਕੇ ਆ ਵੀ ਲਾਵਾਂਗੇ ਨਾਲ। ਕੰਨੀ ਤੇ ਘੁਮਾਇਆ ਕਰੋ, ਐ ਜ਼ੋਰ ਬਾਹਲਾ ਲੱਗਦਾ, ਕੰਨੀ ਤੇ ਘੁਮਾਇਆ ਕਰੋ ਐ। ਆ ਢੱਕਣ ਉਰਲੇ ਪਾਸੇ ਠੀਕ ਆ, ਉਰਲਾ ਖੁੱਲਦਾ ਕਰਿਆ ਵਾ। ਆ ਵੀ ਐ ਘੁਮਾ ਕੇ ਲਾ ਲਾ ਉਧਰ। ਕਿਰਾਂ ਢੱਕਣ ਖੋਲ ਦਿੰਦੇ ਹੁੰਦੇ ਆ, ਕਿਉਂ ਗੈਸ ਬਣੀ ਹੁੰਦੀ ਆ, ਹਿੱਲ ਹਿੱਲ ਕੇ ਉਹ ਨਿਕਲ ਜਾਂਦੀ ਸਾਰੀ। ਹਾਂ, ਆਹ ਫਿਰ ਡਰਮ ਮਾਰ ਕੇ ਨਵਾਂ ਲਿਆਂਦਾ ਸੀ, ਆਹ ਪੁਰਾਣੇ ਹੀ ਆ ਦੋਨੇ। ਹੂੰ ਯਾਰ ਪੱਤੀ ਜੀ ਬਣਾਈ ਸੀ, ਪਤਾ ਨਹੀਂ ਕਿੱਧਰ ਗਈ। ਆਹ ਖੁੱਲੂ ਐਨ ਲਾਏ, ਹੋਰ ਘੁਮਾ ਦੇ। ਚਲ ਆਹ ਖੋਲ ਦੇ ਇਹਨਾਂ ਨੂੰ, ਇਹਦੇ ਨਾਲ ਨਹੀਂ ਖੋਲਣਾ, ਪੱਤੀ ਜੀ ਬਣਾਈ ਆ, ਉਹ ਕਿੱਧਰ ਗਈ? ਇਹ ਦੋਨੇ ਖੋਲ ਦੇ, ਹਵਾ ਪੈ ਜੂ ਨਾ, ਨਿਕਲ ਜੂਗੀ ਹੌਲੀ ਹੌਲੀ।
ਪਲਾਸ ਨਾਲ ਜਾ ਕੇ, ਪਲਾਸ ਨਾਲ।
ਪਲਾਸ ਨਾਲ ਕਿਵੇਂ ਖੁੱਲ ਜੂਗਾ, ਨੱਕ ਵੱਢਿਆ ਜਾਊਗਾ।
ਪਲਾਸ ਨਾਲ ਕਰਕੇ।
ਐ ਹਵਾ ਜੀ ਨਿਕਲ ਜਾਂਦੀ ਹੁੰਦੀ ਆ। ਹਵਾ ਬਣ ਜਾਂਦੀ ਹੈ ਇਸ ਲਿਆਉਣਾ ਹੈਗਾ। ਟਰੈਕਟਰ ਆਪਣਾ ਰੈਡੀ ਖੜਾ ਬਾਹਰ। ਮੈਂ ਲਿਆਉਣਾ ਪੱਤੀ ਦੇ ਟੂਲ ਚੋਂ। ਆਹ ਲਾਈਟਾਂ ਵੀ ਸੈੱਟ ਕਰ ਲਈਆਂ ਯਾਰ, ਮਗਰ ਲਾਈਟਾਂ ਨਾ ਜਗਨੋਂ ਹਟ ਗਈਆਂ। ਢੱਕਣ ਦਿੱਤਾ ਆਪਾਂ ਖੋਲ ਚਾਬੀ ਨਾਲ, ਆਪਾਂ ਇਹਨੂੰ ਕੱਢਦੇ ਆਂ ਬਾਹਰ। ਹਾਂ ਯਾਰ, ਥਾਂ ਦੀ ਥੋੜੀ ਦਿੱਕਤ ਰਹਿੰਦੀ ਆ, ਸੰਦ ਬਾਹਲੇ ਆ, ਸੰਦ ਥਾਂ ਹੈ ਨਹੀਂ ਆਪਣੇ ਨਾਲ। ਪਾਸੇ ਆਸੇ ਵੇਹਣੇ ਆ ਯਾਰ, ਲੈਨੇ ਆ, ਥਾਂ ਨਹੀਂ ਮਿਲਦਾ ਹਨਾ। ਇਹਦੀ ਇੱਕ ਨਾ, ਇਹਦਾ ਅਲਟਰਨੇਟਰ ਸੜ ਗਿਆ ਯਾਰ, ਚਾਰਜ ਘੱਟ ਕਰਦਾ ਬੈਟਰੀ, ਬੈਰਿੰਗ ਦੀ ਆਵਾਜ਼ ਆਉਂਦੀ ਆ।
ਇਹਨੂੰ ਇੱਥੇ ਲਾ ਦਿੰਦੇ ਕੇਰਾਂ, ਤੇ ਉਹ ਲਾਹ ਕੇ ਤੇ ਟਰਾਲੀ ਪਾ ਲੂਗਾ। ਬਸ ਆਪਾਂ ਮਸ਼ੀਨ ਤਾਂ ਰੈਡ ਹੋ ਗਈ ਆਪਣਾ ਸਾਰਾ ਕੁਝ, ਬਸ ਇੱਕ ਉਹ ਕੰਮ ਰਹਿੰਦਾ ਥੋੜਾ ਜਿਹਾ ਮਸ਼ੀਨ ਦਾ। ਪੈਪ ਟੁੱਟ ਗਈ ਰਾਤ, ਇੱਕ ਪੈਪ ਟੁੱਟ ਗਈ ਰਾਤ, ਬਸ ਉਹ ਕਰਨੀ ਸਹੀ ਆਪਾਂ, ਤੇ ਉਦੋਂ ਬਾਅਦ ਮਸ਼ੀਨ ਚਲਾਉਣਾ। ਟਾਈਮ ਬਹੁਤ ਹੋ ਗਿਆ ਹਨਾ।
ਗਾਇਜ਼, ਆ ਵੇਖੋ, Dharti Dhakk ਡਰਾਈਵਰ ਮੌਜੂਦ ਦੇ ਝੋਟੇ ਨੂੰ ਟਰਾਲੀ ਬੈਕ ਲੈ ਲਿਆ, ਪੂਰਾ ਪੂਰਾ ਰਾਹ ਹੀ ਆ।
ਨਹੀਂ ਨਹੀਂ, ਮੋੜਨੀ ਨਹੀਂ ਬਸ।
ਪੂਰਾ ਪੂਰਾ, ਜਮਾ ਪੂਰਾ ਪੂਰਾ ਰਾਹ ਹੀ ਆ ਬਈ, ਜਮਾ ਪੂਰਾ ਪੂਰਾ ਰਾਹ। ਦੇਖੋ, ਟਰਾਲੀ ਜਮਾ ਬੈਕ ਜਾਂਦੀ ਆ।
ਬਾਣ ਤੇ ਆ।
ਲੱਗ ਗਈ, ਲੱਗ ਗਈ। ਪੂਰਾ ਪੂਰਾ ਰਾਹ। ਮਾੜੀ ਪਰੇ ਨੂੰ ਰੱਖ। ਦੇਖੋ ਗਾਇਸ, ਪੂਰੇ ਪੂਰੇ ਰਾਹ ਵਿੱਚ ਟਰਾਲੀ ਲਾ ਰਿਹਾ ਬੈਕ। ਜਾਣ ਦੇ, ਗਈ ਗਈ। ਜਾਣ ਦੇ।
ਨਹੀਂ, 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 ਨਹੀਂ।
ਪੂਰਾ ਪੂਰਾ ਰਾਹ ਹੀ ਆ ਬਈ।
ਤੇਲ ਦਾ ਹੱਥ ਖੜੇ ਕਰ ਚੱਲ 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 ਚੱਲ।
ਪੂਰਾ ਪੂਰਾ, ਜਮਾ ਪੂਰਾ ਪੂਰਾ ਰਾਹ ਬਈ।
ਇੱਥੋਂ ਸਿਰ ਜਮਾ ਸਿੱਧੀ, ਜਮਾ ਸਿੱਧੀ ਲੈ ਆ ਸਿੱਧੀ। ਬਸ ਇਧਰੋਂ ਲੱਗੀ।
ਆ ਵੇਖੋ ਬਈ, ਟਰਾਲੀ ਲਾਦੀ ਬੈਕ ਹੁਣ ਪੂਰੇ ਪੂਰੇ ਰਾਹ ਵਿੱਚ ਜਮਾ।
ਵਾਧੂ ਪਈ ਹੈ ਜਗ੍ਹਾ, ਸਿੱਧੀ ਰਾਹ ਵਿੱਚ।
ਜਮਾ ਪੂਰਾ ਪੂਰਾ ਰਾਹ ਬਈ। ਤਾਂ ਇਹ ਵੀ ਥੋੜਾ ਜਿਹਾ ਥਾਂ ਹੀ ਰਹਿੰਦਾ ਗਾ ਲੱਗਣਾ।
ਇੱਧਰ ਰੱਖ, ਇੱਧਰ ਲਗਾਈ, ਇੱਧਰ ਨੂੰ।
ਮਗਰੋਂ ਲੱਗਦੀ ਆ।
ਆ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਬਸ ਜਾਣ ਦੇ।
ਆ ਵੇਖੋ ਬਈ, ਪੂਰਾ ਪੂਰਾ ਰਾਹ ਹੀ ਹੈ ਜਮਾ।
ਚੱਲ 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 ਚੱਲ।
ਜਮਾ ਪੂਰਾ ਪੂਰਾ ਰਾਹ ਬਈ। ਟਰਾਲੀ ਜਮਾ ਬੈਕ ਲਿਆਉਣੀ ਆ। ਦੇਖੋ ਹੁਣ, ਵੇਖੋ ਟਰਾਲੀ ਬੈਕ ਲੱਗਦੀ ਆ ਕਿ ਨਹੀਂ ਬਈ। ਮੇਰੇ ਖਿਆਲ 'ਚ ਟਰਾਲੀ ਲੱਗ ਜੂਗੀ ਬੈਕ। ਚੱਲ ਆਂਦੇ।
ਚੱਲ ਚੱਲ। ਆਉਂਦੇ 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 ਆਉਂਦੇ।
ਆਪਾਂ ਹੁਣ ਚੱਲੇ ਸੀਗੇ ਚੰਨੂ ਵਾਲੇ, ਉਹ ਲਈ ਸੀਗਾ ਮੁੰਡਾ ਆਪਣਾ ਲਿਆਜੀ, ਉਹ ਬਾਹਣ ਜਾ ਵਾਵਾ ਸੀਗਾ, ਉਹ ਕਹਿੰਦਾ ਵੀ ਮੇਰਾ ਕੱਢ ਕੇ ਜਾਓ ਟਾਇਰ। ਮੈਂ ਕਿਹਾ ਕੋਈ ਨੀ ਕੱਢ ਜਾਂਦੇ ਆ। ਤੇ ਟਰਾਲੀਆਂ ਆਪਾਂ ਦੋ ਪਾ ਲਈਆਂ, ਤੀਜੀ ਆਪਣੇ ਗੁਰਦੇਵ ਲਿਓ ਟਰੈਕਟਰ ਮਗਰ ਕਰਨੇ, ਫਿਰ ਲਾਉਣੀ ਦਿਹਾੜੀ ਉੱਥੇ।
ਆ ਪੈਸੇ ਕੋਲ।
ਚੰਨੂ ਵਾਲਾ, ਚੰਨੂ ਵਾਲਾ ਪਹੁੰਚ ਗਏ। ਬਾਈ ਆਉਂਦਾ, ਫੋਨ ਲਾਤਾ ਬਾਈ ਨੂੰ ਆਪਾਂ। ਇੱਥੇ ਲਾ ਲਾ ਸਾਈਡ ਤੇ। ਲੰਮਾ ਜਲਸਾ ਆਪਣਾ, ਪਹਿਲਾਂ ਸਾਈਡ ਨਾਲ ਲਿਆ ਕਰ। ਜੂਸ ਪੀਣਾ ਓਏ? ਦੋ ਪਾ ਲਿਆ ਨਾ ਕਿਰਾਂ ਨੂੰ, ਬਾਕੀ ਨੂੰ ਦੱਸਾਂਗੇ ਉਹ ਅਗਲਾ। ਕੋਈ ਨੀ ਕਰ ਲੈਨੇ ਬੈਕ ਤਾਂ ਬਾਈ ਆ ਗਿਆ। ਚਲਾਤੀ ਫਿਰ ਚਰਨੇ ਨੇ ਚੰਨੂਆਂ ਨੇ। ਡਾਂਗਰ ਬਹੁਤ ਆ ਬਾਈ, ਟਰੈਕਟਰ ਬਾਈ ਪੂਰਾ ਸ਼ੌਂਕੀ ਆ, ਸਟੈਂਡਰਡ ਆ, ਲਾਈਟਾਂ ਲੁੱਟਾਂ ਫੁੱਲ ਲਵਾਈ ਬੈਠਾ ਬਾਈ। ਬਾਈ ਕਹਿੰਦਾ ਫਿਰ ਚਰਨੇ, ਬਾਈ ਕਹਿੰਦਾ ਗੱਲ ਬਣਾ ਦਿਓ। ਮੈਂ ਕਿਹਾ ਨਾਲ ਵਿੱਚ ਕਿਉਂ ਤੁਰਨ ਲੱਗ ਜਾਂਦੇ ਅਸੀਂ ਵੀ। ਐਨ ਲੱਗ ਸਹੀ ਆ, ਸਹੀ ਆ, ਤੇਰੀ ਖੁੱਲੀ।
ਗਰਮ ਵਾਲਾ ਮਤਲਬ ਗਰਮ ਗੁਰਮ ਨਹੀਂ ਹੁੰਦਾ ਬਾਈ। ਪਾਲੀ ਵੇਖਿਆ ਪੂਰੀ ਬਹੁਤ ਵਧੀਆ ਬਣਾਉਂਦੇ ਆ। ਆ ਗਿਆ ਚੋਬਰ, ਟਰੈਕਟਰ ਬਹੁਤ ਵਧੀਆ ਬਣਾਇਆ ਬਾਈ ਦਾ, ਸਟੈਂਡਰਡ 355 ਸ਼ਿੰਗਾਰਿਆ ਵਾ ਪੂਰਾ, ਖੁਸ਼ੀ ਹੋਈ ਆ ਇਹਦਾ ਚੋਬਰ। ਆ ਡੈਡੀ ਨੂੰ ਕਹਿੰਦਾ ਤੂੰ ਪਰੇ ਹਟ ਗਾ ਤੇ ਇੱਥੋਂ ਨੀ ਚੱਲਦਾ, ਮੈਂ ਲੈ ਕੇ ਆਉਣਾ ਕਹਿੰਦਾ। ਕਾਸ਼ੀ ਤੋਂ ਛੋਟਾ ਚੰਨੂ ਵਾਲਾ ਕਿਉਂ ਆਉਂਦਾ। ਹੋਰ ਕਰ ਲਾ ਗਾਂ ਵੀਰੇ, ਐ ਬੱਟ ਲਈ ਟਰੈਕਟਰ ਗਾਂ ਕਰ ਲਾ। ਲਾਈਟਾਂ ਲੁੱਟਾਂ ਪੂਰੀਆਂ ਲਾਈਆਂ, ਦੇਖ 6 ਲਾਈਆਂ ਉੱਲੂ ਲਾਈਟਾਂ। ਚਾਰ ਤਾਂ ਡਲਾ
ਚੱਲ
ਹੈ। ਕਿਹੜੀ ਬਿੰਗੀ ਉਹ ਵੇਖ ਲੈ ਨਿਗਾਰਾ ਉੱਪਰ ਬਿੰਗੀ ਸਿੱਧੀ ਕਾਰੀ ਦੇ ਉਹਨੂੰ।
ਹੋਰ ਘੁਮਾ, ਹੋਰ ਘੁਮਾ, ਹੋਰ
ਇੱਕ ਹੀ ਲੱਗਦੀ ਮੈਨੂੰ ਵੀ। ਹੋਰ ਘੁਮਾ, ਕਿਹੜਾ ਗੇੜਾ ਸਾਰੇ ਨੂੰ। ਆ ਕਿੱਥੇ ਆ? ਉਹੀ ਆ ਇੱਕ।
ਹੋ ਲਿਆ।
ਇਹ ਗਾਂ ਪਛਾਂ ਦਾ ਘੁਮਾ ਇਹਨੂੰ ਹਜੇ।
ਚਲਾ ਚੱਲ
ਹਲ ਜਾ ਕੋਣ ਲੱਗਦੀ ਕਿਹਦੇ ਨਾਲ ਹੋਏ ਚੱਲ ਨੀ
ਜਾਲ ਨਾ
ਉਹ ਨਾਲ ਲੱਗਦੀ ਆ ਉਹ ਥੱਲੇ ਕੰਗੀ ਨਾਲ। ਚਾਰ ਗਾਂ ਪਛਾਂ
ਹੋਰ ਤੇ ਆਉਣ ਦੇ, ਚੱਲ
ਹੋਰ ਹੀ ਇਹਨੂੰ ਐਂ ਕਰ, ਖੋਲ ਕੇ ਨਵਾਂ ਲਾ ਦੇ ਦੋਨੇ ਓਏ।
ਲਿਆ ਚੱਲ।
ਹੈ ਹੋਰ ਯਾਰ ਨਵਾਂ ਹੀ ਲਾ ਪਰੇ। ਆ ਵੀ ਹੁਣ ਆਪਾਂ ਹੋਏ ਨੇ ਸੈੱਟ ਹੋਏ, ਗੁਰਦੇਵ ਨੂੰ ਲਾਉਣੇ ਥੱਲੇ। ਆਪਾਂ ਸਵੇਰ ਦੀ ਅੱਜ ਕੋਈ ਟਰਾਲੀ ਨਹੀਂ ਭਰੀ, ਇੱਕ ਟਰਾਲੀ ਭਰੀ ਉਧਰਲੇ ਖਾਤੇ 'ਚ। ਹਾਂ ਇੱਕ ਭਰੀ ਆ। ਉਹ ਦਵਾਈ ਦਵਾ ਕੇ ਲਿਆ, ਬੰਦਾ ਆਪਣਾ ਬਿਮਾਰ ਹੋ ਗਿਆ ਚਰਨਾ। ਤੇ ਹੁਣ ਆਪਾਂ ਬਹਿਨੇ ਆ, ਮੁੰਡੇ ਭਾਈ ਕਣਕ ਪਾਈ ਜਾਂਦੇ ਮੁੰਡੇ ਬੈਗ 'ਚ ਕਹੀ ਨਾ ਉਹ 'ਚ ਆਪਦੇ ਗੱਟੇ। ਮੈਂ ਤਾਂ ਪਹਿਲਾਂ ਕਿਹਾ ਪੱਲੀ ਲਿਆਓ, ਪੱਲੀ ਨੀ ਲੈ ਕੇ ਆਏ ਇਹ। ਉਹ ਥੱਲੇ ਡਿੱਗ ਪਈ ਸਾਰੀ, ਫਿਰ ਖਲਾਰ ਨੂੰ ਇਹ ਟੇਪ ਭਰੀ ਵੀ। ਖੜਾ ਬਾਈਆਂ ਟਰੈਕਟਰ ਸ਼ਿੰਗਾਰਿਆ ਵਾ ਬਾਈ ਜੀ ਨੇ ਵੀ ਲਾਈਟਾਂ ਫੁੱਲ ਛੱਡਤਾਂ ਕਹਿੰਦੇ। ਹੈਂ ਚੋਬਰ ਖੋਲ ਤਾਂ ਫੇਰ।
ਉਹ ਨਹੀਂ, ਇਹ ਦੋਵੇਂ ਪਾਸੇ ਬੋਰੀਆਂ ਵਾਟੀਆਂ।
ਅੱਛਾ, ਦੋਨੇ ਹੀ ਆਏ ਆ। ਆ ਵੀ ਗੱਟਾਂ ਆਈਆਂ। ਪੱਲੀ 'ਚ ਬੰਨ ਲਾ ਕੇ ਨਾ ਉਹ ਚ।
ਆ ਫੜ ਓਏ।
ਚਲਿਆ ਥੱਲੇ ਲਾਏ ਪੈਣਾ। ਕੋਈ ਨਹੀਂ, ਬਾਅਦ ਚ ਹੋਰ ਗੱਟਾ ਲਿਆ ਕੇ ਪਾ ਲਈਏ ਤਾਂ ਕੋਈ ਨਹੀਂ।
ਪਈ ਰਹਿੰਦੇ ਕਿ ਨਹੀਂ?
ਪਈ ਰਹਿੰਦੇ, ਕੋਈ ਨਹੀਂ। ਮੈਂ ਲਾਉਣਾ ਲੈ ਉਹਨੂੰ, ਫੇਰ ਮੈਂ ਭਰਦਾ। ਚੰਗਾ, ਭਰਨੀ ਪੈਣੀ ਆ ਬਈ ਆਪ ਨੂੰ ਅੱਜ। ਛੇ ਟਰਾਲੀਆਂ ਭਰਨੀਆਂ, ਫੇਰ ਗਾਂਹ ਚੱਲ ਪਿੰਡ ਜਾਣਾ ਆਪਾਂ। ਔਖਾ ਹੋਇਆ ਬੈਠਾ ਚੋਬਰ। ਔਖਾ ਤਾਂ ਨਹੀਂ? ਹੁਣ ਕਾਣੋ ਹੈ, ਟਾਈਮ ਲਾ ਦੇਣਾ। ਚਲੋ। ਲੈ ਜੀ। ਹਾਂ ਵੀ ਚੁੱਪ ਕਰਤੀ ਵਾਪਸੀ ਪਿੰਡ ਨੂੰ ਫਿਰ। ਚੱਲ ਗਏ ਪਿੰਡ ਫਿਰ। ਹੈਂ? ਉਹਨਾਂ ਯਾਰ ਪੈਪ ਪਾਟ ਗਈ ਟਰੈਕਟਰ ਦੀ ਉਹਦੀ। ਤੇ ਉਹ ਤੂੜੀ ਉਹ ਫਿਰ ਆਇਆ ਟਰੈਕਟਰ ਢੋਣ ਨੂੰ ਹੈ ਨਹੀਂ ਤੂੜੀ। ਬਾਈ ਨੇ ਲਾਈਟਾਂ ਬੜਾ ਜ਼ਬਰਦਸਤ ਆ ਵੀ। ਇਹ ਪੈਪ ਪਾਟ ਗਈ ਟਰੈਕਟਰ ਦੀ, ਨਹੀਂ ਤਾਂ ਆਪਾਂ ਹਜੇ ਲਾਉਣਾ ਹੀ ਟਾਈਮ, ਤਾਂ ਕਰਕੇ ਆਪਾਂ ਨੂੰ ਪਿੰਡ ਨੂੰ ਜਾਣਾ ਪਿਆ। ਤੇ ਗੁਰਦੇਵ ਟਰਾਲੀ ਪਵਾਈ ਜਾਂਦਾ। ਆ ਹੈਗਾ ਮੁੰਡੇ ਦੂਜਾ, ਉਹੀ ਹੈ ਤੇ ਦੂਜਾ ਭਰਾ ਉਹਦਾ। ਉਹੀ ਆ ਨਾ, ਉਹੀ ਆ ਉਹਦਾ। ਭੁੱਲ ਜਾਂਦੇ ਤੈਨੂੰ ਪਤਾ। ਉੱਠ ਗਿਆ ਸਾਡਾ ਬੰਦਾ। ਆ ਫੱਟੀ ਸੱਟ ਰਿਹਾ ਥੱਲੇ। ਕਿੱਧਰ ਲਾਏਗਾ ਟਰਾਲੀ ਇਹ? ਹੈਗਾ ਥਾਂ? ਬਸ ਫਿਰ ਨਿਗਾਹ ਰੱਖੀਂ ਚੰਗਾ, ਸਵੇਰੇ ਮਿਲਦੇ ਚੰਗਾ। ਓਕੇ। ਚੱਲਦੇ ਆ, ਖੜੀ ਜਾਓ ਇਹ। ਬੰਦਾ ਆਪਣਾ ਗਿਆ ਤੇ ਲਾਈਟਾਂ ਆਪਣਾ ਜਗੀ ਜਾਂਦੀਆਂ। ਗੁਰਦੇਵ ਦਾ ਮੈਨੂੰ ਪਤਾ ਹੀ ਨਹੀਂ ਲੱਗਾ, ਗੁਰਦੇਵ ਦਾ ਮੈਨੂੰ ਐਂ ਲੱਗਾ ਵੀ ਜਿਵੇਂ ਗੁਰਦੇਵ ਦਾ ਮੈਨੂੰ ਪਤਾ ਹੀ ਨਹੀਂ ਲੱਗਾ, ਕੋਲ ਦੀ ਲੰਘੇ ਦਾ ਮੈਂ ਗੁਰਦੇਵ ਕਿਤੇ ਤੂੜੀ ਲਾਹੁਣ ਵਾਲੇ ਜਾਂਦਾ ਕੋਈ ਕਹਿੰਦਾ ਲੇਬਰ ਵਾਲਾ। ਤੜਕੇ ਬਾਈ ਵੀ ਆਇਆ ਕਹਿੰਦਾ ਬਾਈ ਛੇ ਬੰਦੇ ਨਹੀਂ ਲੇਬਰ ਵਾਲੇ, ਮੈਂ ਕਿਹਾ ਨਹੀਂ, ਸਾਡਾ ਡਰਾਈਵਰ ਆ।
ਮੈਨੂੰ ਕਹਿੰਦਾ ਬਾਈ ਉਹ ਆ ਗਿਆ ਬੰਦਾ।
ਨਾ ਕੋਈ ਨਹੀਂ ਬਾਈ।
ਚਲੋ ਯਾਰ, ਚੱਲ ਗਏ ਗੁਰਦੇਵ ਫਿਰ। ਕੀ ਕਹਿੰਦਾ ਮੁੰਡਾ?
ਹਾਂ।
ਕੀ ਹੋ ਗਿਆ ਸੀ? ਆ ਕੀ ਕਹਿੰਦੇ ਸੀਗੇ?
ਤੇਲ ਮੁੱਕ ਉਹਦਾ ਟਰੈਕਟਰ ਮਹਿੰਦੇ।
ਅੱਛਾ।
ਉਹ ਤੇਲ ਮੁੱਕ, ਉਹ ਤੋਂ ਬਾਬਾ ਮੋਟਰੋਂ ਕੱਢ ਕੇ ਲਿਆ ਖਿੱਚ ਕੇ।
ਤੇਰਾ ਇਹੀ ਕੰਮ ਹੁੰਦਾ, ਤੇਲ ਤੈਨੂੰ ਮੈਂ ਪੈਸੇ ਦਿੱਤੇ ਆ।
ਤੁਸੀਂ ਕਿੰਨੇ ਕੁ ਸੰਗਤ ਤੁਸੀਂ ਪੰਪ ਆ ਰਾਹ ਚ?
ਆਪਾਂ ਸਮਾਧ ਤਾਂ ਗਏ ਨਹੀਂ ਅਸੀਂ।
ਸੰਗਤਪੁਰ ਤਾਂ ਗਏ ਨਾ।
ਆਹ ਇੱਥੋਂ ਰਾਹ ਜਾਂਦਾ ਸੰਗਤਪੁਰ ਸਿੱਧਾ ਮੰਡੀ ਨੂੰ।
ਹਾਂ, ਪੰਪ ਤਾਂ ਆਉਂਦਾ ਨਾ ਉੱਥੇ।
ਉੱਥੇ ਕਿੱਥੋਂ ਪੰਪ ਆਉਂਦਾ?
ਚੱਲ ਕੋਈ ਨਹੀਂ, ਕੱਲ ਨੂੰ।
ਚੱਲ ਕੋਈ ਨਹੀਂ, ਸਵੇਰੇ ਲਿਆਵਾਂਗੇ ਤੇਲ। ਆ ਗੰਨ ਗੁੰਨ ਆਪਣੀ ਸਾਰੀ ਯਾਰ ਖਰਾਬ ਹੋ ਗਈ ਮਿੱਟੀ ਨਾਲ।
ਕੋਈ ਨਹੀਂ।
ਗੁਰਦੇਵ ਨਾਲ ਹੁੰਦੀ ਆ, ਰਚਕ ਨਹੀਂ ਮਿਲਦੀ ਉਹ ਮੋਟਰਸਾਈਕਲ ਗੁਰਦੇਵ ਦੀ ਓਏ। ਉਹ ਮੋਟਰਸਾਈਕਲ ਹੀ ਐ ਆ ਗੁਰਦੇਵ ਨਾਲ ਮਿਲਦੀ।
ਮੈਂ ਹੰਬ ਗਿਆ ਭਾਂ ਚੋ ਖਿੱਚ ਤੂੰ ਕੇ ਮਸਾਂ ਲਿਆ।
ਕੱਲ ਦੂਜਾ ਜੀ ਮੁੱਕੂਗਾ ਜਨਾ ਇਹਨਾਂ ਤੇ।
ਉਹਨਾਂ ਦੇ।
ਚੰਗਾ ਫਿਰ ਚੱਲਦੇ ਆ ਸਾਰੇ। ਚੰਗਾ ਵੀਰੇ, ਕਰਦੇ ਬਾਏ ਫਿਰ।
Bye bye bye.
Okay, ਮਿਲਦੇ ਆ ਕੱਲ ਨੂੰ ਹੋਰ ਨਵੀਂ ਵੀਡੀਓ ਦੇ ਵਿੱਚ।